ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਹੁਤ ਹੀ ਸੋਹਣਾ ਕਨਸੈਪਟ ਲੈ ਕੇ ਆਏ ਹਾਂ, ਨਿਊ ਪ੍ਰਿੰਟ ਲੈ ਕੇ ਆਏ, ਵਾਈਬ੍ਰੇਟ ਕਲਰਸ, ਬਹੁਤ ਹੀ ਸੋਹਣੇ ਪ੍ਰਿੰਟ, ਪਿਓਰ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈ। ਐਂਡ ਇਹ ਵਾਲੇ ਪ੍ਰਿੰਟ ਤੁਸੀਂ ਕਿਤੇ ਵੀ ਨਹੀਂ ਦੇਖੇ ਹੋਣਗੇ, ਪੂਰੇ vibrant prints ਆ, ਬਿਲਕੁਲ ਨਿਊ ਹੈਗੇ ਆ, ਲੇਟੈਸਟ ਕਲੈਕਸ਼ਨ ਆ। ਬੁਟੀਕ ਵਾਲਿਆਂ ਦੇ ਲਈ ਬਹੁਤ ਹੀ ਸੋਹਣੀ ਇਹ ਇੱਕ ਕਨਸੈਪਟ ਆ। ਕੋਟ ਸੈੱਟ ਦੇ ਲਈ ਇਹ ਤੁਸੀਂ ਬਹੁਤ ਹੀ ਮਤਲਬ ਆਸਾਨੀ ਨਾਲ ਯੂਜ਼ ਕਰ ਸਕਦੇ ਹੋ, ਕਿਉਂਕਿ ਇਸ ਦਾ ਜੋ ਪ੍ਰਿੰਟ ਆ ਬਹੁਤ ਹੀ ਵਾਈਬ੍ਰੇਟ ਹੈ, ਕਲਰਸ ਵੀ ਬਹੁਤ ਸੋਹਣੇ ਆ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਕਰ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਮਿਲੇਗਾ। 2.5 ਤੋਂ ਉੱਪਰ ਜਿੰਨਾ ਲੈਣਾ ਚਾਹੋ ਲੈ ਸਕਦੇ ਹੋ, 2.5 ਮੀਟਰ, 5 ਮੀਟਰ, 7 ਮੀਟਰ, ਜਿੰਨਾ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਡਰੈਸਿਸ ਬਣਵਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਇਸ ਫੈਬਰਿਕ ਨੂੰ ਯੂਜ਼ ਕਰ ਸਕਦੇ ਹੋ। ਬਿਲਕੁਲ ਨਿਊ ਕਨਸੈਪਟ ਆ, HD digital print ਵਾਲੇ ਰਹਿਣ ਵਾਲੇ ਆ, ਬਹੁਤ ਹੀ ਜ਼ਿਆਦਾ ਸੋਹਣੇ ਆ, ਕਲਰਫੁੱਲ ਜਿਹੇ ਆ ਸਾਰੇ ਹੀ, ਤਾਂ ਬਹੁਤ ਸੋਹਣਾ ਕਨਸੈਪਟ ਹੈ ਇਹ। ਸੋ ਜਲਦੀ ਜਲਦੀ ਬੁੱਕ ਕਰੋ, ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ। ਨੈਕਸਟ ਇਹ ਅੱਗੇ ਹੈ ਜੀ ਕਾਟਨ ਦੇ, ਕੈਮਰਿਕ ਕਾਟਨ ਦੇ, ਬਹੁਤ ਹੀ ਸੋਹਣਾ ਸ਼ਰਟ ਇਹ ਵਾਲਾ ਵੀ, ਡੋਟਸ ਵਾਲੀ ਬਾਟਮ ਹੈ ਜੀ ਇਸ ਦੇ ਨਾਲ, ਸ਼ਰਟ ਸਕਿਨ ਹੈ। ਆਹ ਦੇਖੋ, ਇਹ ਬਾਟਮ ਤੇ ਵਰਕ ਕੀਤਾ ਹੋਇਆ, ਬਹੁਤ ਹੀ ਕੂਲ ਜਿਹਾ ਸ਼ੇਡ ਆ। ਇਹ ਵੀ ਪਿੰਕ, ਬੇਬੀ ਪਿੰਕ ਸ਼ੇਡ, ਬੜਾ ਹੀ ਪਿਆਰਾ। ਤੁਸੀਂ ਇਸ ਤਰ੍ਹਾਂ ਮਤਲਬ ਕਿਸੇ ਵੀ ਫੈਬਰਿਕ ਤੇ ਜਾਂ ਕਿਸੇ ਵੀ ਕਲਰ ਦੇ ਉੱਤੇ ਬਾਟਮ ਵਰਕ ਕਰਵਾ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਲਾਈਟ ਡਾਰਕ ਬਾਟਮ ਤੇ ਵਰਕ ਹੈ, ਪ੍ਰਿੰਟਡ ਸ਼ਰਟ ਹੈ ਇਹ। ਇਹ ਪਿਓਰ ਕੈਮਰਿਕ ਕਾਟਨ ਦੇ ਰਹਿਣ ਵਾਲੇ ਨੇ। ਇਹਨਾਂ ਤੇ ਆਫ ਲੱਗੀ ਹੋਈ ਹੈ, ਜਿਨ੍ਹਾਂ ਨੇ ਵੀ ਲੈਣਾ ਮੈਸੇਜ ਕਰ ਸਕਦੇ ਹੈਗੇ ਹੋ। ਨੈਕਸਟ ਆ ਗਏ ਜੀ ਟ੍ਰੈਂਡਿੰਗ 'ਚ ਚੱਲਣ ਵਾਲਾ ਫੈਬਰਿਕ ਬਰਬਰੀ। ਹਾਂਜੀ, ਬਰਬਰੀ ਪ੍ਰਿੰਟ ਹੈਗੇ ਆ, ਜੋਰਜਟ ਬਰਬਰੀ ਹੁੰਦੀ ਹੈ ਜੀ, ਮਤਲਬ ਜੋਰਜਟ ਨੂੰ ਹੀ ਇੱਕ ਨਵਾਂ ਨਾਮ ਦਿੱਤਾ ਗਿਆ ਹੈਗਾ। ਜੋਰਜਟ ਦੀ ਹੀ ਇੱਕ ਤੁਸੀਂ ਕਹਿ ਸਕਦੇ ਹੋ ਕੈਟੇਗਰੀ ਹੁੰਦੀ ਹੈ ਬਰਬਰੀ। ਤਾਂ ਬਰਬਰੀ ਪ੍ਰਿੰਟ ਆ, ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਆ, ਨਵੇਂ ਆਏ ਆ, ਇਹ ਵੀ ਇੱਕਦਮ ਨਵੇਂ ਸਾਰੇ ਹੀ ਆਏ ਨੇ। ਇਹ 5 ਮੀਟਰ ਦੀ ਕਟਿੰਗ ਆਏਗੀ ਜੀ। ਤੁਸੀਂ ਇਹਨਾਂ ਤੇ ਕੁਝ ਵੀ ਕਰਵਾ ਸਕਦੇ ਹੋ, ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ, ਹੈਂਡ ਵਰਕ ਕਰਵਾਉਣਾ ਹੈ, ਕੁਝ ਵੀ ਕਰਵਾ ਸਕਦੇ ਹੋ। ਬਹੁਤ ਹੀ ਫਾਈਨ ਕੁਆਲਿਟੀ ਹੁੰਦੀ ਹੈ ਜੀ ਬਰਬਰੀ ਫੈਬਰਿਕ ਦੀ। ਪਿਓਰ ਬਰਬਰੀ ਪ੍ਰਿੰਟ ਰਹਿਣ ਵਾਲੇ ਨੇ, ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਆ ਸਾਰੇ ਦੇ ਸਾਰੇ, ਬੜੇ ਹੀ ਸੋਬਰ ਸਿੰਪਲ ਜਿਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਹਰ ਏਜ ਦੀ ਲੇਡੀਜ਼ ਲਈ ਬੈਸਟ ਹੈ ਪ੍ਰਿੰਟ ਇਹਦੇ, ਬਹੁਤ ਹੀ ਸੋਹਣੇ ਪ੍ਰਿੰਟ ਆ, ਸਰਦਾਰੀ ਜਿਹੇ ਜੀ, ਇੱਕਦਮ ਡੀਸੈਂਟ ਜਿਹੇ। ਤੁਸੀਂ ਇਹਨਾਂ ਨੂੰ ਲੇਸਿਸ ਲਗਾ ਕੇ, ਇਨਸਰਟ ਕਰਵਾ ਕੇ ਬਹੁਤ ਹੀ ਅੱਛਾ ਮਤਲਬ ਸੂਟ ਰੈਡੀ ਕਰ ਸਕਦੇ ਹੋ ਬੁਟੀਕ ਸਟਾਈਲ ਨਾਲ, ਦੁਪੱਟੇ ਨੂੰ ਲੇਸ ਵਗੈਰਾ ਲਗਵਾ ਸਕਦੇ ਹੈਗੇ ਹੋ ਤੇ ਤੁਸੀਂ ਬਹੁਤ ਹੀ ਸੋਹਣਾ ਇੱਕ ਕਨਸੈਪਟ ਆਪਣਾ ਰੈਡੀ ਕਰ ਸਕਦੇ ਹੈਗੇ ਹੋ। ਬਾਕੀ ਤੁਸੀਂ ਵਰਕ ਕਰਵਾਉਣਾ ਹੈ ਕਿਸੇ ਵੀ ਫੈਬਰਿਕ ਤੇ, ਮਸ਼ੀਨ ਵਰਕ ਕਰਵਾਉਣਾ ਤਾਂ ਉਹ ਵੀ ਆਪਣੇ ਕੋਲੋਂ ਇਸ ਤਰ੍ਹਾਂ ਕਰਵਾ ਸਕਦੇ ਹੈਗੇ ਹੋ। ਆਪਣਾ ਫੈਬਰਿਕ ਵੀ ਭੇਜ ਸਕਦੇ ਹੋ, ਆਪਣੇ ਕੋਲੋਂ ਵੀ ਫੈਬਰਿਕ ਤੁਸੀਂ ਲੈ ਸਕਦੇ ਹੈਗੇ ਹੋ। ਇਹ ਬੜੇ ਹੀ ਸੋਹਣੇ ਸੂਟ ਆਪਾਂ ਕਾਟਨ ਦੇ ਉੱਤੇ ਰੈਡੀ ਕੀਤੇ ਹੋਏ ਆ। ਇਹ ਕਸਟਮਰ ਦੀ ਡਿਮਾਂਡ ਤੇ ਰੈਡੀ ਹੋਏ ਨੇ ਉਹਨਾਂ ਦੇ ਮੈਜ਼ਰਮੈਂਟ ਦੇ ਅਕੋਰਡਿੰਗ, ਤਾਂ ਤੁਸੀਂ ਵੀ ਆਪਣਾ ਮੈਜ਼ਰਮੈਂਟ ਦੇ ਅਕੋਰਡਿੰਗ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਐਂਡ ਨੰਬਰ 2, ਛੁੱਟੀਆਂ ਸਟਾਰਟ ਹੋ ਗਈਆਂ ਨੇ, ਹੋਲੀਡੇ ਸਟਾਰਟ ਹੋ ਗਈਆਂ ਨੇ, ਸੋ ਜਿਹੜੇ ਵੀ ਭੈਣਾਂ ਨੇ ਘਰ ਬੈਠ ਕੇ ਔਨਲਾਈਨ ਕੰਮ ਕਰਨਾ ਸੂਟਸ ਦਾ, ਤਾਂ ਆਪਣਾ ਕੰਮ ਸਟਾਰਟ ਕਰ ਸਕਦੇ ਨੇ। ਆਪਣੇ ਨਾਲ ਜੁੜ ਕੇ ਰੀਸੇਲਿੰਗ ਦਾ ਕੰਮ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ, ਜ਼ੀਰੋ ਇਨਵੈਸਟਮੈਂਟ ਤੇ ਤੁਸੀਂ ਵੀ ਆਪਣਾ ਔਨਲਾਈਨ ਕੰਮ ਸ਼ੁਰੂ ਕਰ ਸਕਦੇ ਹੋ ਮੇਰੇ ਵਾਂਗ। ਸੋ ਜਿਨ੍ਹਾਂ ਨੇ ਵੀ ਔਨਲਾਈਨ ਕੰਮ ਕਰਨਾ ਹੈ, ਆਪਣਾ ਨੂੰ ਮੈਸੇਜ ਕਰ ਸਕਦੇ ਆ, ਆਪਾਂ ਉਹਨਾਂ ਨੂੰ ਪੂਰਾ ਡਿਟੇਲ ਦੇਵਾਂਗੇ ਵੀ ਤੁਸੀਂ ਵੀ ਰੀਸੇਲਿੰਗ ਦਾ ਕੰਮ ਕਿਵੇਂ ਸਟਾਰਟ ਕਰ ਸਕਦੇ ਹੋ। ਸੋ ਤੁਸੀਂ ਆਪਣਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਆਰਡਰ ਵੀ ਪਲੇਸ ਕਰ ਸਕਦੇ ਹੋ। ਕੋਈ ਵੀ ਜਾਣਕਾਰੀ ਲੈਣੀ ਹੋਵੇ ਕਾਲ ਕਰ ਸਕਦੇ ਹੋ। Thank you.